ਹਾਂ ਗਿੱਲ, ਕਿੱਦਾਂ?
ਵਧੀਆ ਵਧੀਆ, ਤੂੰ ਸੁਣਾ?
ਵਧੀਆ, ਠੀਕ ਠਾਕ ਆ। ਹੋਰ ਕਿੱਦਾਂ ਬਾਹਰ?
ਬਾਹਰ ਵਧੀਆ ਨਜ਼ਾਰੇ ਸੈੱਟ ਵਾ।
ਠੀਕ ਆ, ਹੋਰ?
ਵਧੀਆ ਬਸ।
ਕਿੰਨੇ ਕੁ ਚਿਰ ਦੀ ਛੁੱਟੀ ਆਇਆ ਵਾਂ?
ਮੈਂ ਯਾਰ ਆਇਆ ਦੋ ਕੁ ਮਹੀਨੇ ਦੀ, ਪਿੰਡ ਕਾਫੀ ਬਦਲ ਗਿਆ ਹੈ।
ਆਹੋ ਯਾਰ, ਬਦਲਿਆ।
ਦੋਵਾਂ ਸਾਲਾਂ 'ਚ ਕਾਫੀ ਪਿੰਡ ਬਦਲ ਗਿਆ।
ਚੱਲ ਆ, ਤੈਨੂੰ ਘੁਮਾ ਕੇ ਲਿਆਵਾਂ।
ਚੱਲ ਯਾਰ, ਆਹ ਜਗਦੀਪ ਦਾ ਘਰ ਨਹੀਂ?
ਆਹੋ ਯਾਰ।
ਇਹ ਕਿੱਥੇ ਗਏ ਆ? ਇਹਦਾ ਜਿੰਦ- ਜਿੰਦਰਾ ਵੱਜਾ ਨਾ ਘਰ ਤਾਂ।
ਯਾਰ, ਇਹਨਾਂ ਨੂੰ ਲਾਲਚ ਲੈ ਕੇ ਬਹਿ ਗਿਆ ਵਾ।
ਅੱਛਾ।
ਤੇ ਚੱਲ ਆ, ਤੈਨੂੰ ਬਾਹਰ ਜਾ ਕੇ ਦੱਸਾਂ ਪੈਲੀ। ਯਾਰ, ਇਹਨਾਂ ਨੂੰ ਤਾਂ ਲਾਲਚ ਲੈ ਕੇ ਬਹਿ ਗਿਆ।
ਅੱਛਾ, ਕੀ ਗੱਲ ਹੋਈ ਸੀ?
ਦੋ ਸਾਲ ਪਹਿਲਾਂ ਦੀ ਗੱਲ ਆ।
ਹਾਂ।
ਪ੍ਰਭ, ਕੀ ਗੱਲ, ਦਿਲਪ੍ਰੀਤ ਉੱਠਿਆ ਨਹੀਂ ਅੱਜ? ਕਾਲਜ ਨਹੀਂ ਜਾਣਾ ਉਹਨੇ?
ਉੱਠ ਪਿਆ ਵਾ।
ਕੀ ਕਰਨ ਡਿਆ ਵਾ?
ਅੰਦਰੇ ਆ। ਦਿਲਪ੍ਰੀਤ, ਹੋਇਆ ਨੀ ਤਿਆਰ?
ਹਾਂਜੀ ਭਾਬੀ, ਹੋ ਗਿਆ।
ਉਹ ਗੁਰੂ, ਕਾਲਜ ਤੇ ਟਾਈਮ ਨਾਲ ਜਾਇਆ ਕਰ, ਆ ਵੇਲਾ ਕੋ ਕਾਲਜ ਜਾਣ ਦਾ।
ਵੀਰੇ, ਹਜ਼ਾਰ ਕੁ ਰੁਪਈਆ ਮੇਰੇ ਅਕਾਊਂਟ 'ਚ ਪਾ ਦਿਓ, ਮੈਨੂੰ ਚਾਹੀਦਾ।
ਯਾਰ, ਹਜ਼ਾਰ ਕੀ ਕਰਨਾ ਵਾ, ਚੱਲ ਪੰਜ ਸੌ ਪਾ ਦੂੰਗਾ।
ਚੱਲ ਬਹਿ ਜਾ, ਨਾਲੇ ਮੈਂ ਰੋਟੀ ਲਿਆ ਦਿੰਨੀ ਆ।
ਨਹੀਂ ਭਾਬੀ, ਕੋਈ ਨਹੀਂ, ਮੈਂ ਕੰਟੀਨ 'ਚੋਂ ਖਾ ਲੈਣੀ।
ਉਹ ਕਦੇ ਤੇ ਘਰੋਂ ਖਾ ਜਾਇਆ ਕਰ, ਹਰ ਟਾਈਮ ਬਾਹਰ ਹੀ ਖਾਂਦਾ ਰਹਿਣਾ।
ਤੁਹਾਨੂੰ ਰੋਟੀ ਲਿਆ ਦਾਂ?
ਨਹੀਂ ਨਹੀਂ, ਮੈਂ ਪੈਲੀ ਚੱਲਾਂ, ਬਾਅਦ ਚ ਆ ਕੇ ਖਾਣਾ।
ਮੰਮੀ ਨੂੰ ਫੋਨ ਕਰਦੀ ਆ, ਮੰਮੀ ਕਹਿੰਦੀ ਰਹਿੰਦੀ ਤੂੰ ਫੋਨ ਹੀ ਨਹੀਂ ਕਰਦੀ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਪੁੱਤ।
ਕੀ ਕਰਨ ਡੇ ਜੇ?
ਕੁਛ ਨੀ ਕਰਨਾ ਕੀ ਆ, ਕੰਮ ਧੰਦੇ ਕਰਨ ਦੇ।
ਠੀਕ।
ਪੁੱਤ, ਮੈਂ ਸਵੇਰੇ ਤੈਨੂੰ ਮਿਲਣ ਆਵਾਂਗੀ।
ਹੈਂ ਮੰਮੀ, ਸੱਚੀ ਆਓਗੇ?
ਆਹੋ, ਪੱਕਾ ਹੀ ਪੁੱਤ ਆਵਾਂਗੀ ਮੈਂ, ਤੂੰ ਤੇ ਆਉਂਦੀ ਨੀ ਤੇ।
ਘਰ ਦੇ ਕੰਮਾਂ 'ਚ ਵੇਲ ਨਹੀਂ ਲੱਗਦਾ, ਮੈਂ ਆਵਾਂ ਤੇ ਫਿਰ ਜਗਦੀਪ ਹੁਣਾਂ ਦੀ ਰੋਟੀ ਦਾ ਮੁਸ਼ਕਲ ਹੋ ਜਾਂਦਾ ਵਾ।
ਚੱਲ ਚੰਗਾ ਪੁੱਤ, ਫਿਰ ਮੈਂ ਕੱਲ ਨੂੰ ਆਉਣੀ ਆ ਤੇ ਤੈਨੂੰ ਮਿਲ ਕੇ ਜਾਨੀ ਆ ਮੈਂ।
ਹਾਂ ਹਾਂ, ਤੁਸੀਂ ਆ ਜਿਓ, ਪੱਕਾ ਆਇਓ ਚੰਗਾ।
ਚੰਗਾ ਪੁੱਤ।
ਹਾਂ ਯਾਰ, ਕਿੱਦਾਂ? ਹਾਂ ਯਾਰ, ਬੱਸ ਲੰਘ ਗਈ ਆ, ਕਾਲਜ ਚੱਲਾਂ ਸੀ। ਹੁਣ ਮੋਟਰਸਾਈਕਲ ਕੋਈ ਵੇਖਣਾ, ਉੱਤੇ ਜਾਣਾ ਚੜ੍ਹ ਕੇ। ਹਾਂ ਯਾਰ, ਕੋਈ ਨਹੀਂ, ਅਸੀਂ ਨਾਲੇ ਅੱਜ ਆਪਣੇ ਵੀਰ ਨਾਲ ਤੇ ਭਾਬੀ ਨਾਲ ਗੱਲ ਕਰਦਾ ਵਿਆਹ ਦੀ ਘਰ, ਤੂੰ ਵੀ ਆਪਣੇ ਘਰ ਕਰ ਘਰਦਿਆਂ ਨਾਲ ਗੱਲ। ਚੱਲ ਠੀਕ ਆ ਫਿਰ ਯਾਰ, ਮੈਂ ਬਾਅਦ ਚ ਕਰੂੰਗਾ।
ਪ੍ਰਭ, ਜਾ ਚਾਹ ਬਣਾ ਲਿਆ।
ਬਣਾਉਣੀ।
ਨਾਲੇ ਆਇਆ ਦਿਲਪ੍ਰੀਤ ਕਿ ਨਹੀਂ ਅਜੇ?
ਹਾਂ, ਹਜੇ ਨਹੀਂ ਆਇਆ, ਹੁਣ ਤਾਂ ਪੰਜ ਵਜ ਚੱਲੇ ਆ, ਅੱਗੇ ਤੇ ਚਾਰ ਵਜੇ ਹੀ ਆ ਜਾਂਦਾ ਸੀ।
ਫੋਨ ਕਰਨਾ ਸੀ ਯਾਰ ਉਹਨੂੰ, ਕਿੱਥੇ ਰਹਿ ਗਿਆ ਉਹ? ਕਿੱਥੇ ਰਹਿ ਗਿਆ ਸੀ ਦਿਲਪ੍ਰੀਤ ਇੰਨਾ ਟਾਈਮ?
ਉਹ ਵੀਰੇ, ਮੈਂ ਕਾਲਜ ਖਤਮ ਕਰਕੇ ਯਾਰ ਦੋਸਤ ਘਰ ਚਲ ਗਿਆ ਮੈਂ।
ਬਸ ਠੀਕ ਆ, ਯਾਰਾਂ ਨਾਲ ਹੀ ਰਹੀਂ, ਘਰ ਦਾ ਨਾ ਕੋਈ ਕੰਮ ਕਰੀ, ਨਾ ਕੋਈ ਫਿਕਰ ਆ ਤੈਨੂੰ ਘਰ ਦਾ। ਘਰੇ ਟਾਈਮ।
ਨਾਲੇ ਵੀਰੇ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਦੱਸ ਕੀ ਗੱਲ ਆ?
ਮੈਨੂੰ ਨਾ ਇੱਕ ਕੁੜੀ ਪਸੰਦ ਆਈ ਆ, ਮੈਂ ਨਾ ਉਹਨਾਂ ਵਿਆਹ ਕਰਾਉਣਾ ਵਾ।
ਅੱਛਾ।
ਹੂੰ।
ਤੇ ਘਰ ਦੇ ਮੰਨਦੇ ਆ ਉਹਦੇ?
ਕੋਈ ਨਹੀਂ, ਮੈਨੂੰ ਤੁਸੀਂ ਦੱਸੋ, ਉਹਦੇ ਘਰ ਦੇ ਕੋਈ ਨਾ ਮੰਨ ਜਾਣਗੇ।
ਚੱਲ ਕੋਈ ਗੱਲ ਨਹੀਂ, ਸਾਨੂੰ ਕਾਹਦਾ ਇਤਰਾਜ਼ ਆ, ਤੇਰੀ ਖੁਸ਼ੀ 'ਚ ਹੀ ਸਾਡੀ ਖੁਸ਼ੀ ਆ, ਕੋਈ ਗੱਲ ਨਹੀਂ, ਅਸੀਂ ਕਰਵਾ ਦਾਂਗੇ, ਕੋਈ ਚੱਕਰ ਹੀ ਨਹੀਂ।
ਵੇ ਕੁੜੀ ਸੋਹਣੀ ਆ।
ਹਾਂ ਭਾਬੀ, ਕੁੜੀ ਤੇ ਬੜੀ ਸੋਹਣੀ ਆ।
ਚੱਲ ਠੀਕ ਆ ਫਿਰ, ਚੱਲ ਦੱਸ ਹੁਣ ਮੈਨੂੰ ਚਾਹ ਪੀਣੀ ਤੇ ਰੋਟੀ ਖਾਣੀ ਆ?
ਨਹੀਂ ਵੀ, ਬਸ ਚਾਹ ਨਹੀਂ ਪੀਣੀ, ਰੋਟੀ ਲੈ ਆ।
ਸਰਦਾਰ ਜੀ, ਤੁਸੀਂ ਚਾਹ ਪੀਣੀ ਤੇ ਰੋਟੀ ਖਾਣੀ ਆ?
ਨਹੀਂ ਨਹੀਂ, ਮੈਂ ਰੋਟੀ ਨਹੀਂ ਖਾਣੀ, ਤੂੰ ਮੇਰੇ ਲਈ ਚਾਹ ਲੈ ਆ।
ਚੱਲ ਤੁਹਾਨੂੰ ਚਾਹ ਲਿਆ ਦਿੰਨੀ ਆ, ਤੈਨੂੰ ਰੋਟੀ ਲਿਆ ਦਿੰਨੀ ਆ।
ਇਹਨੂੰ ਰੋਟੀ ਲੈ ਦੇ।
ਦਿਲਪ੍ਰੀਤ ਕਿੱਥੇ ਚੱਲਿਆ ਵਾ?
ਭਾਬੀ, ਕਾਲਜ ਚੱਲਾਂ ਸੀ ਅੱਜ।
ਤੇ ਅੱਜ ਕੰਮ ਵਾ, ਘਰੇ ਰਹਿ ਪਾ।
ਭਾਬੀ, ਮੇਰਾ ਜ਼ਰੂਰੀ ਅੱਜ ਜਾਣਾ ਕਾਲਜ।
ਤੇਰੇ ਵੀਰ ਨੇ ਤੈਨੂੰ ਦੱਸਿਆ ਨਹੀਂ ਆ, ਮੇਰੀ ਮੰਮੀ ਨੇ ਆਉਣਾ, ਉਹਨੂੰ ਹਰਚੌਲ ਜਾ ਕੇ ਤੇ ਲੈ ਆਈ।
ਭਾਬੀ, ਮੈਨੂੰ ਅੱਜ ਜ਼ਰੂਰੀ ਆ ਤੇ ਵੀਰਾ ਆਪੇ ਜਾ ਕੇ ਲੈ ਆਏਗਾ।
ਵੇਖ ਲੈ ਮੈਂ ਤੇਰੇ ਨਾਲ ਕਿੰਨਾ ਕਰਦੀ ਆ, ਪਰ ਤੂੰ ਮੇਰੀ ਗੱਲ ਨਹੀਂ ਮੰਨਦਾ।
ਕੋਈ ਨਹੀਂ ਭਾਬੀ, ਮੈਂ ਜਾਣਾ ਅੱਡੇ ਤੇ, ਮੈਂ ਚੜਾ ਲਿਆਉਣਾ।
ਮੈਂ ਮੰਮੀ ਨੂੰ ਫੋਨ ਕਰਦੀ ਆ, ਤੂੰ ਅੱਡੇ ਤੇ ਪਹੁੰਚ ਤੇ ਚੜਾ ਲਿਆਈ, ਚੰਗਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਪੁੱਤ?
ਕੀ ਆ? ਹਾਂ ਠੀਕ ਠਾਕ, ਆ ਜਾਓ। ਦਿਲਪ੍ਰੀਤ ਗੱਲ ਸੁਣ ਜਾ। ਦਿਲਪ੍ਰੀਤ ਜਾ ਦੁਕਾਨ ਤੇ ਚਾਹ ਦੇ ਨਾਲ ਕੁਝ ਖਾਣ ਨੂੰ ਲੈ ਆ।
ਠੀਕ ਆ ਭਾਬੀ, ਲੈ ਆਉਣਾ।
ਦਿਲਪ੍ਰੀਤ ਪੈਸੇ ਹੈਗੇ ਆ?
ਹਾਂਜੀ ਭਾਬੀ, ਹੈਗੇ ਆ, ਹੋਰ ਕੁਛ ਮੰਗਵਾਉਣਾ ਹੋਵੇ ਤੇ ਫੋਨ ਕਰ ਦਿਓ।
ਚੱਲ ਠੀਕ ਆ, ਜਾ ਫਿਰ।
ਪੁੱਤ ਦਿਲਪ੍ਰੀਤ ਕੀ ਕਰਦਾ ਹੁੰਦਾ ਹੁਣ?
ਕੁਛ ਨੀ ਮੰਮੀ, ਉਹ ਹਜੇ ਕਾਲਜ ਜਾਂਦਾ ਵਾ।
ਰੱਬ ਫਿਰ ਦਿਲਪ੍ਰੀਤ ਦੇ ਵਿਆਹ ਬਾਰੇ ਕੀ ਸੋਚਿਆ ਤੁਸੀਂ?
ਵਿਆਹ ਬਾਰੇ ਕੀ ਸੋਚ, ਕੁੜੀ ਤੇ ਉਹ ਲੱਭੀ ਬੈਠਾ ਵਾ, ਹਜੇ ਕੱਲ ਹੀ ਦੱਸਿਆ ਉਹਨੇ ਸਾਨੂੰ।
ਚੱਲ ਵਧੀਆ ਪੁੱਤ, ਫਿਰ ਪੈਲੀ ਬੰਨਾ ਤੇ ਸਾਰਾ ਜਗਦੀਪ ਕੋਲ ਹੀ ਆ।
ਹਾਂਜੀ ਮੰਮੀ।
ਅਜੇ ਫਿਰ ਉਹਦਾ ਵਿਆਹ ਨਾ ਕਰਿਓ, ਨਹੀਂ ਤੇ ਅੱਧ ਉਹਨੇ ਲੈ ਜਾਣਾ ਵਾ।
ਮੰਮੀ ਵਿਆਹ ਤੇ ਉਹਦਾ ਇੱਕ ਦਿਨ ਕਰਨਾ ਹੀ ਪੈਣਾ ਵਾ।
ਕੋਈ ਗੱਲ ਨਹੀਂ, ਤੇ ਤੁਸੀਂ ਚਾਰ ਪੈਸੇ ਜੋੜ ਲਿਓ ਤੇ ਵਿਆਹ ਕਰਤਾ ਤੇ ਉਹਦੀ ਤੇ ਜਨਾਨੀ ਨੇ ਅੱਧ ਲੈ ਜਾਣਾ, ਤੁਹਾਡੇ ਕੋਲ ਕੀ ਬਚਣਾ, ਦੋ ਕਿੱਲੇ।
ਮੰਮੀ ਵਿਆਹ ਤੇ ਉਹਦਾ ਕਰਨਾ ਹੀ ਪੈਣਾ ਵਾ, ਸਾਡੇ ਹਿੱਸੇ ਦੀ ਜ਼ਮੀਨ ਸਾਡੇ ਕੋਲ ਰਹਿਣੀ ਆ ਤੇ ਉਹਦੇ ਹਿੱਸੇ ਦੀ ਉਹਨੂੰ ਹੀ ਮਿਲਣੀ ਆ।
ਮੈਂ ਜਿਹੜੀ ਗੱਲ ਤੈਨੂੰ ਸਮਝਾਉਣ ਡਈ ਉਹ ਤੇਰੇ ਖਾਨੇ 'ਚ ਨਹੀਂ ਪੈਣੀ। ਚਾਰ ਤੇ ਤੇਰੇ ਕੋਲ ਕਿੱਲੇ ਨੇ, ਹੈਂ, ਉਹ ਵਿਆਹ ਹੋ ਗਿਆ ਤੇ ਉਹਨੇ ਅੱਡ ਹੋ ਜਾਣਾ, ਦੋ ਤੇ ਕਿੱਲੇ ਤੇਰੇ ਕੋਲ ਰਹਿ ਜਾਣੇ ਆ, ਤੇ ਤੇਰਾ ਕੀ ਬਣਨਾ ਫਿਰ?
ਤੇ ਮੰਮੀ ਉਹਦੇ ਹਿੱਸੇ ਦੀ ਜ਼ਮੀਨ ਉਹਨੂੰ ਹੀ ਦੇਣੀ ਆ।
ਅਜੇ ਤੇ ਤੇਰੇ ਕੋਲ ਚਾਰ ਕਿੱਲੇ ਨੇ ਤੇ ਤੂੰ ਮੌਜ ਕਰਨ ਡਈ ਆ।
ਮੰਮੀ ਜੇ ਅਗਲਾ ਆਪੇ ਘਰੇ ਆਣ ਕੇ ਬਿਠਾ ਦੂਗਾ ਤੇ ਫਿਰ ਕੀ ਅਸੀਂ ਕਰਾਂਗੇ?
ਪੁੱਤ ਤੁਸੀਂ ਕਿਹੜਾ ਮਨਾ ਕਰਨਾ ਵਾ, ਸਿਰਫ ਇਹੀ ਰੋਕਣਾ ਹੀ ਆ ਵੀ ਚਾਰ ਪੰਜ ਸਾਲ ਬਾਅਦ ਕਰ ਲਈ। ਅਜੇ ਨਾ ਉਹਦਾ ਵਿਆਹ ਕਰਿਓ ਤੇ ਉਹਨੂੰ ਗੱਲੀ ਬਾਤੀ ਟਾਲੀ ਜਾਓ।
ਮੰਮੀ ਮੈਂ ਤੇ ਇਹ ਗੱਲ ਸੋਚੀ ਨਹੀਂ ਆ, ਮੈਨੂੰ ਤੇ ਆਉਂਦਾ ਡਰ। ਮੰਮੀ ਜਗਦੀਪ ਨਾਲ ਮੈਂ ਕਿੱਦਾਂ ਗੱਲ ਕਰਾਂ, ਉਹਨੇ ਤੇ ਮੇਰੀ ਮੰਨਣੀ ਨਹੀਂ ਆ, ਤੇ ਤੁਸੀਂ ਸਮਝਾਇਓ ਫਿਰ ਉਹਨੂੰ, ਤੁਹਾਡੀ ਤੇ ਉਹਨੇ ਮੰਨ ਵੀ ਲੈਣੀ ਆ।
ਕੋਈ ਨੀ, ਮੈਂ ਕਰਦੀ ਆ ਜਗਦੀਪ ਨਾਲ ਗੱਲ, ਉਹਨੂੰ ਸਮਝਾਉਣੀ ਆ।
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਠੀਕ ਠਾਕ ਹੋ? ਕਦੋਂ ਆਏ?
ਆ ਹੁਣੇ ਹੀ ਆਈ ਮੈਂ, ਥੋੜਾ ਚਿਰ ਹੀ ਹੋਇਆ। ਪੁੱਤ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ ਤੇ ਗੁੱਸਾ ਨਾ ਕਰੀ।
ਹਾਂਜੀ ਮਾਤਾ, ਦੱਸੋ ਕੀ ਗੱਲ ਆ?
ਪੁੱਤ ਅਜੇ ਨਿੱਕੇ ਦਾ ਵਿਆਹ ਨਾ ਕਰੀ, ਚੰਗਾ? ਪੈਸੇ ਚਾਰ ਜੋੜ ਲਾ, ਪੈਲੀ ਬੰਨਾ ਤੇਰੀ ਕੋਲ ਆ ਅਜੇ, ਤੇ ਤੂੰ ਪੈਸੇ ਚਾਰ ਜੋੜ ਲਾ ਤੇ ਫੇਰ ਉਹਦਾ ਵਿਆਹ ਕਰਿਓ।
ਮਾਤਾ ਵਿਆਹ ਤੇ ਉਹਦਾ ਕਰਨਾ ਪੈਣਾ ਵਾ, ਕੁੜੀ ਵਾਲਿਆਂ ਨਾਲ ਤੇ ਗੱਲ ਹੋਈ ਆ, ਕੁੜੀ ਤੇ ਉਹਨੇ ਵੇਖੀ ਆ, ਬਸ ਥੋੜੇ ਦਿਨ ਆ ਉਹਦੇ ਘਰਦਿਆਂ ਨੂੰ ਮਿਲ ਕੇ ਤੇ ਉਹ ਕਹਿੰਦੇ ਮੰਗਣਾ ਕਰ ਲੈਨੇ ਆ।
ਠੀਕ ਹੈ ਪੁੱਤ, ਮੈਂ ਤੇ ਆਨੀ ਆ ਵੀ ਚੱਲ ਅਜੇ ਚਾ ਨਿਆਣਾ ਵਾ, ਚਾਰ ਕੁ ਸਾਲ ਖਲੋ ਜਾਓ ਅਜੇ, ਤੇ ਅਸੀਂ ਕਿਹੜਾ ਮਨਾ ਕਰਨੇ, ਵਿਆਹ ਤੇ ਕਰਨਾ ਹੀ ਆ।
ਜਗਦੀਪ ਨਾਲੇ ਹਜੇ ਛੋਟਾ ਵਾ, ਨਾਲੇ ਥੋੜਾ ਸਿਆਣਾ ਹੋ ਜਾਊਗਾ, ਹਜੇ ਰੁਕ ਹੀ ਜਾਈਏ ਚਾਰ ਕੁ ਸਾਲ।
ਇਹਨੇ ਕੀ ਪਤਾ ਕਿੱਦਾਂ ਦੀ ਕੁੜੀ ਵੇਖੀ ਆ। ਅੱਜ ਕੱਲ੍ਹ ਤੇ ਤੁਹਾਨੂੰ ਕੁੜੀਆਂ ਦਾ ਪਤਾ ਹੀ ਆ ਕਿੱਦਾਂ ਦੀਆਂ ਵਾ। ਮੈਂ ਆਪੇ ਲੱਭੂੰਗੀ ਇਹਦੇ ਲਈ ਕੁੜੀ ਆਪਣੇ ਰਿਸ਼ਤੇਦਾਰਾਂ ਦੇ ਵਿੱਚੋਂ।
ਚੱਲ ਫਿਰ ਲੱਭ ਲਈ ਆਪਣੇ ਤੇ ਕਰਾ ਦੇਈਂ ਫਿਰ ਉਹਦਾ।
ਮੈਨੂੰ ਫਿਕਰ ਆ ਉਹਦਾ, ਮੇਰਾ ਦਿਓਰ ਆ, ਮੈਂ ਪੱਕਾ ਉਹਦਾ ਰਿਸ਼ਤਾ ਕਰਾਵਾਂਗੀ।
ਚੱਲ ਠੀਕ ਆ, ਕਰਾ ਦੀ।
ਪੁੱਤ, ਮੇਰੀ ਗੱਲ ਨੂੰ ਗਲਤ ਨਾ ਸਮਝਿਓ, ਮੈਂ ਤੁਹਾਡੇ ਫਾਇਦੇ ਵਾਸਤੇ ਕਰਦੀ ਹਾਂ।
ਚੱਲ ਠੀਕ ਆ ਮਾਤਾ, ਕੋਈ ਗੱਲ ਨਹੀਂ। ਪੀਓ ਤੁਸੀਂ ਚਾਹ ਪਾਣੀ ਤੇ ਮੈਂ ਬਾਹਰੋਂ ਗੇੜਾ ਮਾਰਵਾਂ, ਮੋਟਰ ਚਲਾਈ ਆ, ਮੈਂ ਵੇਖਾਂ ਪੈਲੀ ਭਰ ਗਈ ਹੋਣੀ।
ਹੈਲੋ, ਹਾਂ ਯਾਰ ਕਿੱਦਾਂ? ਹਾਂਜੀ ਹਾਂਜੀ, ਤੁਸੀਂ ਟੈਨਸ਼ਨ ਕਿਉਂ ਲੈਂਦੇ ਜੇ? ਮੇਰੇ ਘਰ ਗੱਲ ਹੋ ਗਈ ਆ, ਕੋਈ ਨਹੀਂ ਆਪਾਂ ਛੇਤੀ ਵਿਆਹ ਕਰਾ ਲੈਣਾ ਹੁਣ। ਹਾਂ, ਮੇਰਾ ਵੀਰਾ ਤੇ ਭਾਬੀ ਮੰਨ ਗਏ ਆ, ਕੋਈ ਨਹੀਂ ਟੈਨਸ਼ਨ ਨਾ ਲੈ, ਆਉਂਦੇ ਆਪਾਂ ਹੁਣ ਤੁਹਾਡੇ ਘਰ, ਛੇਤੀ ਵਿਆਹ ਕਰਾਉਂਦੇ ਹੁਣ ਆਪਾਂ।
ਦਿਲਪ੍ਰੀਤ, ਸਾਰਾ ਦਿਨ ਯਾਰ ਫੋਨ ਤੇ ਲੱਗਾ ਰਹਿਣਾ ਵਾ, ਉਹ ਕੰਮ ਧੰਦਾ ਵੇਖ ਲਿਆ ਕਰ, ਤੇਰੀ ਕੰਮ ਕਰਨ ਦੀ ਉਮਰ ਆ, ਸਾਰਾ ਦਿਨ ਵਿਹਲਾ ਹੀ ਰਹਿਣਾ।
ਹਾਂਜੀ। ਚਲੋ ਕੋਈ ਨਹੀਂ ਵੀਰੇ, ਮੈਂ ਕਰਾਂਗਾ ਕੰਮ। ਅੱਗੇ ਕਿਹੜਾ ਤੁਸੀਂ ਕਦੀ ਕਿਹਾ, ਅੱਜ ਕੱਲ੍ਹ ਹੀ ਕਹਿ ਦਿੱਤਾ ਜੀ।
ਛੋਟੇ ਵੀਰ, ਕੰਮ ਕਰਿਆ ਕਰ, ਮੇਰੇ ਇਕੱਲੇ ਸਿਰ ਸਹਾਨ ਨਹੀਂ ਆ ਕਿ ਮੈਂ ਹੀ ਕਰਨਾ ਵਾ, ਹੁਣ ਤੇਰੀ ਵੀ ਉਮਰ ਹੋਈ ਆ ਕੰਮ ਦੀ। ਮੇਰੇ ਵੀਰ, ਫੋਨ ਵਿਹਲੇ ਟਾਈਮ ਵਰਤੀਦਾ ਵਾ, ਤੂੰ ਹਰ ਟਾਈਮ ਫੋਨ 'ਚ ਲੱਗਾ ਰਹਿਣਾ, ਕੰਮ ਕਦੇ ਤੂੰ ਕਰਨਾ ਹੀ ਕੋਈ।
ਵੀਰੇ ਕੁੜੀ ਵਾਲੇ ਕਾਹਲੇ ਪੈਂਦੇ ਆ, ਉਹਨਾਂ ਨੇ ਸਾਗ ਹੋਰ ਕਿਤੇ ਦੇ ਦੇਣਾ, ਮੇਰਾ ਵਿਆਹ ਕਰ ਦਿਓ ਛੇਤੀ।
ਯਾਰ ਮੇਰੀ ਗੱਲ ਸੁਣ, ਆੜ੍ਹਤੀਏ ਨੇ ਹਿਸਾਬ ਕੀਤਾ, ਲਿਮਟ ਭਰ ਕੇ ਸਾਰਾ ਡੇਢ ਲੱਖ ਰੁਪਈਆ ਵਧਿਆ, ਤੇਰੇ ਵਿਆਹ ਦੇ ਘੱਟੋ ਘੱਟ ਤਿੰਨ ਚਾਰ ਲੱਖ ਲੱਗ ਜਾਣਾ।
ਉਹ ਤਾਂ ਹੁਣ ਲੱਗਣਾ ਹੀ ਆ ਵੀਰ।
ਤੇ ਯਾਰ ਪੈਸੇ ਕੋਲ ਹੋਣਗੇ ਤੇ ਤੇਰਾ ਵਿਆਹ ਹੋਣਾ, ਅਜੇ ਦੋ ਤਿੰਨ ਸਾਲ ਰੁਕ ਜਾ, ਪੈਸੇ ਚਾਰ ਜੋੜ ਲਈਏ, ਫਿਰ ਤੇਰਾ ਵਿਆਹ ਕਰਾਂਗੇ।
ਵੀਰੇ ਉਹਨਾਂ ਨੇ ਉਹਦਾ ਵਿਆਹ ਕਿਤੇ ਹੋਰ ਵਿਆਹ ਕਰ ਦੇਣਾ ਵਾ।
ਯਾਰ ਮੇਰੀ ਗੱਲ ਸੁਣ, ਉਹਨਾਂ ਨੂੰ ਪੁੱਛ ਲਾ, ਜੇ ਤੇ ਇੱਕ ਸਾਲ ਰੁਕਦੇ ਆ ਤੇ ਠੀਕ ਆ, ਨਹੀਂ ਤੇ ਕਰਦੇ ਆ ਵਿਆਹ ਹੋਰ ਕਿਤੇ ਤੇ ਕਰ ਲੈਣ ਦੇ। ਤੈਨੂੰ ਕੁੜੀਆਂ ਦਾ ਘਾਟਾ ਵਾ? ਤੈਨੂੰ ਹੋਰ ਕੋਈ ਕੁੜੀ ਲਿਆ ਦਾਂਗੇ, ਕੋਈ ਗੱਲ ਨਹੀਂ, ਠੀਕ ਆ ਨਾ? ਤੇ ਤੂੰ ਮੇਰਾ ਵੀਰ ਕੰਮ ਕੁਮ ਕਰਿਆ ਕਰ ਤੇ ਫੋਨ ਦਾ ਖਹਿੜਾ ਛੱਡ ਦੇ, ਐਵੇਂ ਨਾ ਫੋਨ ਤੇ ਲੱਗਾ ਰਿਹਾ ਕਰ ਸਾਰਾ ਦਿਨ।
ਪਹਿਲਾਂ ਤਾਂ ਕਦੇ ਵੀਰ ਇੱਦਾਂ ਬੋਲਿਆ ਨਹੀਂ, ਅੱਜ ਪਤਾ ਨਹੀਂ ਕੀ ਹੋ ਗਿਆ। ਨਾਲੇ ਉਹ ਵੀ ਯਾਰ ਸੱਚਾ, ਪੈਸੇ ਚਾਰ ਹੋਣਗੇ ਤੇ ਵਿਆਹ ਹੋਏਗਾ।
ਚੰਗਾ ਪੁੱਤ, ਹੁਣ ਮੈਂ ਚੱਲਦੀ ਆ।
ਫਿਰ ਕੀ ਮੰਮੀ, ਰਹਿ ਜਾਂਦੇ ਦੋ ਦਿਨ ਹੋਰ।
ਨਹੀਂ ਪੁੱਤ, ਹੁਣ ਇੰਨੇ ਦਿਨ ਰਿਹਾ ਨਹੀਂ ਸਰਦਾ।
ਮਾਤਾ ਰਹਿ ਪੈਣਾ ਇੱਕ ਦਿਨ ਹੋਰ, ਫਿਰ ਕੀ।
ਨਹੀਂ ਪੁੱਤ, ਫੇਰ ਆਉਂਗੀ, ਹੁਣ ਮੈਂ ਚੱਲਾਂ।
ਯਾਰ ਮੇਰੇ ਨਾਲ ਤਾਂ ਬੜਾ ਧੱਕਾ ਹੋ ਗਿਆ, ਜਿਹੜੀ ਕੁੜੀ ਨਾਲ ਮੈਂ ਪਿਆਰ ਕਰਦਾ ਸੀ ਉਹਦਾ ਤਾਂ ਹੋਰ ਕਿਤੇ ਯਾਰ ਵਿਆਹ ਹੋ ਗਿਆ। ਹਾਂ ਯਾਰ, ਵੀਰਾ ਤਾਂ ਮੈਨੂੰ ਕਹਿੰਦਾ ਸੀ ਸਾਲ ਤੇਰਾ ਠਹਿਰ ਕੇ ਕਰਾਂਗੇ, ਪਰ ਉਹਦੇ ਯਾਰ ਘਰ ਦੇ ਕਾਹਲੇ ਪੈ ਗਏ, ਉਹਨਾਂ ਨੇ ਕਰਤਾ ਉਹਦਾ। ਚੱਲ ਹਾਂ ਯਾਰ, ਚੱਲ ਠੀਕ ਆ। ਯਾਰ ਸਵੇਰ ਦਾ ਘਰੋਂ ਨਿਕਲਿਆ ਨਾ, ਮੈਂ ਘਰ ਜਾਵਾਂ ਯਾਰ, ਸਵੇਰ ਦੀ ਰੋਟੀ ਰਾਟੀ ਨਹੀਂ ਖਾਧੀ, ਮੈਂ ਬਾਅਦ ਚ ਕਰੂੰਗਾ ਹੁਣ।
ਪ੍ਰਭ, ਤੈਨੂੰ ਪਤਾ ਉਹ ਜਿਹੜੀ ਕੁੜੀ ਮਗਰ ਦਿਲਪ੍ਰੀਤ ਨਹੀਂ ਫਿਰਦਾ, ਉਹਦਾ ਵਿਆਹ ਹੋ ਗਿਆ ਕਿਤੇ। ਚੱਲ ਬਣਾ।
ਸੱਚੀ?
ਹਾਂ।
ਚੱਲ ਚੰਗਾ ਹੀ ਹੋਇਆ। ਪੈਲੀ ਅਸੀਂ ਵਾਵਾਂਗੇ ਤੇ ਪੈਸੇ ਸਾਡੇ ਜੁੜ ਜਾਣਗੇ।
ਹਾਂ, ਹੋਰ ਕੀ।
ਮੇਰਾ ਕਿੱਥੇ ਦਿਮਾਗ ਕੰਮ ਕਰਦਾ ਸੀ, ਉਹ ਤੇ ਮੰਮੀ ਸਕੀਮ ਦੇ ਗਈ ਆ। ਅੱਗੇ ਕਿੰਨੇ ਪੈਸੇ ਅਸੀਂ ਦੇ ਬੈਠੇ ਆ। ਪੈਲੀ ਅਸੀਂ ਹੁਣ ਦੱਬ ਕੇ ਰੱਖਾਂਗੇ ਤੇ ਚਾਰ ਪੈਸੇ ਸਾਡੇ ਕੋਲ ਆ ਜਾਣਗੇ।
ਬੱਲੇ ਤੁਹਾਡੇ, ਤੁਸੀਂ ਮੇਰੇ ਦੁਸ਼ਮਣ ਬਣ ਗਏ ਜੇ। ਮੈਂ ਵੀਰ ਸਾਰਾ ਕੁਝ ਸੁਣ ਲਿਆ, ਤੁਸੀਂ ਮੇਰੇ ਨਾਲ ਧੋਖਾ ਕੀਤਾ ਜੇ।
ਕੀ ਸੁਣ ਲਿਆ? ਕੀ ਅਸੀਂ ਧੋਖਾ ਕੀਤਾ ਤੇਰੇ ਨਾਲ?
ਤੁਸੀਂ ਮੇਰੇ ਨਾਲ ਧੋਖਾ ਕੀਤਾ ਜੇ। ਭਾਬੀ, ਜ਼ਮੀਨ ਦੀ ਲੋੜ ਸੀ ਤੇ ਓਦਾਂ ਮੇਰੇ ਕੋਲ ਲੈ ਲੈਂਦੇ, ਮੇਰਾ ਰਿਸ਼ਤਾ ਕਿਉਂ ਤੜਾਇਆ ਈ? ਮੈਂ ਉਹਨੂੰ ਪਤਾ ਕਿੰਨਾ ਪਿਆਰ ਕਰਦਾ ਸੀ, ਤੁਸੀਂ ਮੇਰਾ ਉੱਥੇ ਰਿਸ਼ਤਾ ਨਹੀਂ ਹੋਣ ਦਿੱਤਾ।
ਦਿਲਪ੍ਰੀਤ, ਕੋਈ ਪਿਆਰ ਪਿਊਰ ਨਹੀਂ ਹੁੰਦਾ, ਵਿਆਹ ਤੋਂ ਬਾਅਦ ਸਾਰੇ ਬਦਲ ਜਾਂਦੇ ਹੁੰਦੇ ਆ।
ਠੀਕ ਆ ਭਾਬੀ, ਜਿੱਦਾਂ ਤੁਸੀਂ ਵਿਆਹ ਤੋਂ ਬਾਅਦ ਵੀਰ ਨੂੰ ਬਦਲਤਾ ਜੇ।
ਤਮੀਜ਼ ਨਾਲ ਬੋਲ, ਭਾਬੀ ਆ ਤੇਰੀ।
ਭਾਬੀ ਦਾ ਸਾਰਾ ਸਿਆਪਾ ਦੱਸਦਾ ਮੈਂ ਜਾ ਕੇ ਪਿੰਡ 'ਚ।
ਕੀ ਦੱਸੇਗਾ? ਕੀ ਸਬੂਤ ਆ ਤੇਰੇ ਕੋਲ? ਕੀ ਕਰ ਲੇਗਾ ਤੂੰ?
ਮੈਂ ਵੀਡੀਓ ਬਣਾ ਲਈ ਆ।
ਵੀਡੀਓ ਬਣਾ ਲਈ ਆ? ਓਏ ਫੋਨ ਫੜਾ ਇੱਧਰ।
ਪਰਾਂ ਮਰ।
ਆਹ ਕਰਤਾ ਈ ਉਹ, ਉਹਦੇ ਸਿਰ ਚੋਂ ਤਾਂ ਲਹੂ ਵਗਣ ਡਿਆ, ਉਹਨੇ ਮਰ ਜਾਣਾ ਈ।
ਹਾਏ ਜਗਦੀਪ, ਆ ਕੀ ਹੋ ਗਿਆ? ਮੈਂ ਜਾਣ ਕੇ ਨਹੀਂ ਕੀਤਾ, ਹਾਏ।
ਰੱਬ ਇਹਦਾ ਤਾਂ ਲਹੂ ਵਗਣ ਡਿਆ ਵਾ, ਇਹਨੇ ਮਰ ਜਾਣਾ, ਹਸਪਤਾਲ ਲੈ ਚਲੀ ਯਾਰ ਇਹਨੂੰ।
ਨਾ ਨਾ, ਹਸਪੀਟਲ ਨਹੀਂ ਖੜਨਾ ਇਹਨੂੰ, ਹਸਪੀਟਲ ਲੈ ਕੇ ਤੇ ਲੋਕਾਂ ਨੂੰ ਤਾਂ ਪਤਾ ਲੱਗ ਜਾਣਾ ਵਾ, ਇਹਨੂੰ ਅੰਦਰੇ ਪਾਈਏ। ਨਾ ਨਾ ਜਗਦੀਪ, ਇਹਨੂੰ ਖੜਨਾ ਨਹੀਂ ਕਿਤੇ ਹਸਪੀਟਲ। ਜਗਦੀਪ, ਇਹਨੂੰ ਅੰਦਰੇ ਲੰਮੇ ਪਾ ਕੇ ਤੇ ਇਹਨੂੰ ਨਸ਼ੇ ਦੇ ਟੀਕੇ ਟੂਕੇ ਲਾਈਏ। ਜੇ ਇਹਨੂੰ ਹਸਪੀਟਲ ਲੈ ਗਏ ਤੇ ਲੋਕਾਂ ਨੂੰ ਤੇ ਇਹਨੇ ਸਾਰਾ ਕੁਝ ਸਾਡਾ ਦੱਸ ਦੇਣਾ ਵਾ।
ਚੱਲ ਏਦਾਂ ਕਰਦੇ ਆ, ਅੰਦਰ ਹੀ ਪਾਉਂਦੇ ਆ ਤੇ ਮੈਂ ਟੀਕੇ ਤੋਂ ਕਿਸੇ ਕੋਲ ਟੀਕਾ ਟੂਕਾ ਲੈ ਕੇ ਆਉਣਾ, ਤੈਨੂੰ ਲਾਈ ਜਾਵਾਂਗੇ।
ਚੱਲ ਚੱਲ, ਛੇਤੀ ਕਰ ਇਹਨੂੰ।
ਰੱਬ ਆ ਮੈਂ ਟੀਕਾ ਲੈ ਆਂਦਾ ਵਾ, ਹੁਣ ਮੈਂ ਲਾ ਦੇਣ ਲੱਗਾ ਵਾ ਤੇ ਕੱਲ੍ਹ ਨੂੰ ਤੂੰ ਵੀ ਲਾ ਦੀ, ਠੀਕ ਆ? ਜੇ ਨਾ ਚੁੱਪ ਕਰਿਆ ਕਰੂਗਾ ਤੇ ਤੂੰ ਫੇਰ ਲਾ ਦਿਆ ਕਰੀਂ, ਕੋਈ ਚੱਕਰ ਨਹੀਂ ਹੈ, ਠੀਕ ਆ? ਦਿਹਾੜੀ 'ਚ ਦੋ ਤਿੰਨ ਵਾਰੀ ਲਾ ਦਿਆ ਕਰਨਾ ਵਾ, ਆਪੇ ਨਸ਼ਾ ਹੋਇਆ ਰਿਹਾ ਕਰੂਗਾ ਤੇ ਪਿਆ ਰਹੂ ਕਰੂਗਾ, ਠੀਕ ਆ?
ਚੱਲ ਠੀਕ ਆ, ਕੋਈ ਨਹੀਂ, ਮੈਂ ਵੀ ਲਾਦਾਂ ਕਰਾਂਗੀ।
ਹਾਂ, ਪਰ ਕੰਮਾਂ ਨੂੰ ਪਰਦੇ ਨਾਲ ਕਰਨਾ ਪੈਣਾ, ਕਿਸੇ ਨੂੰ ਪਤਾ ਨਾ ਲੱਗੇ ਹੈਂ।
ਨਾ ਨਾ, ਅੰਦਰੇ ਇਹਨੂੰ ਲੰਮੇ ਪੈ ਰਹਿਣ ਦਿੱਤਾ।
ਹਾਂ, ਮੈਂ ਲੱਗਾ ਹੁਣ ਲਾਉਣ, ਤੂੰ ਬਾਹਰੋਂ ਖਿਆਲ ਰੱਖੀ ਕੋਈ ਆਵੇ ਨਾ, ਠੀਕ ਆ? ਤੇ ਮੈਂ ਮੈਂ ਲਾ ਮੈਂ ਲਾ ਦਿੰਦਾ ਤੇ ਮੈਂ ਲਾ ਦੇਣ ਲੱਗਾ ਵਾਂ, ਜੇ ਮੇਰੇ ਮਗਰੋਂ ਫੇਰ ਹੋਸ਼ 'ਚ ਆ ਗਿਆ ਤੇ ਆਪੇ ਲਾ ਦੀ, ਠੀਕ ਆ?
ਹਾਂ ਠੀਕ ਆ, ਮੈਂ ਇੱਥੇ ਬਾਹਰ ਹੀ ਧਿਆਨ ਰੱਖਦੀ ਹਾਂ, ਤੁਸੀਂ ਜਾਓ। ਕੋਈ ਨਹੀਂ, ਮੈਂ ਲਾ ਦਾਂਗੀ ਤੇ ਪਰ ਧਿਆਨ ਰੱਖਣਾ, ਮੈਂ ਬੂਹਾ ਮਾਰ ਲਾਂ ਕਰਾਂਗੀ।
ਚੱਲ ਠੀਕ ਆ, ਚੱਲ ਠੀਕ ਆ, ਠੀਕ ਆ।
ਚੰਗਾ।
ਵੀਰੇ ਨਾ ਮਾਰੋ ਮੈਨੂੰ, ਵੀਰੇ ਨਾ ਕਰੋ ਏਦਾਂ। ਵੀਰੇ ਤੁਸੀਂ ਮੇਰੀ ਜ਼ਮੀਨ ਰੱਖ ਲਓ ਸਾਰੀ, ਨਾ ਕਰੋ ਵੀਰੇ ਏਦਾਂ, ਨਾ ਕਰੋ। ਉਹ ਨਾ ਨਾ ਭਾਬੀ ਕਰੋ, ਭਾਬੀ ਨਾ, ਮੇਰੀ ਜ਼ਮੀਨ ਰੱਖ ਲਓ ਸਾਰੀ, ਨਾ।
ਮਾਰ ਖਾ।
ਹੋਰ ਜਗਦੀਪ, ਕੀ ਹਾਲ ਚਾਲ ਆ?
ਠੀਕ ਠਾਕ, ਵਧੀਆ, ਤੂੰ ਦੱਸ?
ਹੋਰ ਫਿਰ ਬਣਾ ਲਈ ਤੂੜੀ ਤਾੜੀ?
ਹਾਂ ਹਾਂ, ਤੂੜੀ ਤਾੜੀ ਬਣਾ ਲਈ, ਸਾਂਭ ਲੈ ਸਭ ਕੁਝ।
ਅੱਛਾ, ਤੇ ਉਹ ਯਾਰ ਦਿਲਪ੍ਰੀਤ ਕਿੱਥੇ ਹੁੰਦਾ? ਵੇਖਿਆ ਨੀ ਕਦੀ।
ਉਹ ਯਾਰ ਘਰੇ ਹੁੰਦਾ ਵਾ, ਉਹ ਨਾ ਕੁੜੀ ਨੂੰ ਪਿਆਰ ਪਿਆਰ ਕਰਦਾ ਸੀ, ਉਹਦੇ ਫੋਨ ਫਾਨ ਆਉਂਦਾ ਸੀ ਉਹਨੂੰ ਕਿਸੇ ਕੁੜੀ ਦਾ। ਉਹ ਕੁੜੀ ਆ ਬਾਅਦ ਚ ਕਿਸੇ ਹੋਰ ਨਾਲ ਵਿਆਹ ਵੂਹ ਕਰਾ ਲਿਆ ਤੇ ਉਹ ਟੈਨਸ਼ਨ ਜਿਹੀ ਚ ਨਾ ਚਿੱਟਾ ਡੈ ਪਿਆ ਸੀ ਲਾਉਣ।
ਉਹ ਆਹੋ ਯਾਰ, ਮੈਨੂੰ ਵੀ ਨਾ ਪਤਾ ਲੱਗਾ ਸੀ। ਕੋਈ ਨੀ, ਕਿਸੇ ਦਿਨ ਆਵਾਂਗਾ ਘਰ ਹਾਲ ਚਾਲ ਪੁੱਛਣ।
ਆਹੋ ਯਾਰ, ਉਹਨੂੰ ਹੁਣ ਘਰੇ ਰੱਖੀਦਾ ਵਾ ਵੀ ਬਾਹਰ ਬੂਰ ਫਿਰ ਨਿਕਲੇ ਨਾ, ਬਦਨਾਮੀ ਹੁੰਦੀ ਆ। ਤੇ ਮੈਂ ਕਿਹਾ ਚੱਲ ਥੋੜਾ ਜਿਹਾ ਸੈੱਟ ਜਿਹਾ ਹੋਊਗਾ ਨਾ ਤੇ ਫਿਰ ਉਹਦਾ ਵਿਆਹ ਕਰ ਦਾਂਗੇ ਯਾਰ, ਹੁਣ ਬਾਹਰ ਤਾਂ ਨਹੀਂ ਉਹਨੂੰ ਕੱਢੀਦਾ।
ਆਹੋ ਇਹ ਤੇ ਚੱਲ ਕੋਈ ਗੱਲ ਨੀ।
ਹਾਂ ਚੱਲ ਠੀਕ ਆ, ਚੱਲ ਚੰਗਾ ਚੰਗਾ।
ਚੱਲ ਚੰਗਾ ਮੇਰਾ ਭਰਾ।
ਭਾਬੀ, ਵੀਰੇ, ਮੈਨੂੰ ਛੱਡ ਦਿਓ ਮੈਨੂੰ, ਮੈਂ ਨਹੀਂ ਤਾਂ ਕਿਸੇ ਨੂੰ ਦੱਸਦਾ, ਛੱਡ ਦਿਓ ਤੁਸੀਂ ਮੈਨੂੰ। ਮੇਰੀ ਸਾਂਭ ਲਓ ਜ਼ਮੀਨ ਤੁਸੀਂ ਸਾਰੀ, ਮੈਂ ਨਹੀਂ ਕਿਸੇ ਨੂੰ ਦੱਸਦਾ। ਵੀਰੇ ਖੋਲ ਦਿਓ ਮੈਨੂੰ, ਭਾਬੀ ਨਹੀਂ ਮੈਂ ਦੱਸਦਾ ਕਿਸੇ ਨੂੰ, ਮੈਨੂੰ ਖੋਲ ਦਿਓ, ਨਾ ਕਰੋ ਮੇਰੇ ਨਾਲ ਇੱਦਾਂ, ਮੈਨੂੰ ਖੋਲ ਦਿਓ। ਵੀਰੇ ਮੈਂ ਮਰ ਜਾਣਾ ਜੇ, ਮੈਨੂੰ ਇੱਥੋਂ ਕੱਢ ਲਓ ਬਾਹਰ, ਨਾ ਕਰੋ ਮੇਰੇ ਨਾਲ ਇੱਦਾਂ। ਵੀਰੇ, ਵੀਰੇ ਮੈਨੂੰ ਛੱਡ ਦੇ, ਮੈਂ ਨਹੀਂ ਯਾਰ ਕਿਸੇ ਨੂੰ ਦੱਸਦਾ। ਵੀਰੇ।
ਉਹਦਾ ਨਹੀਂ ਟਿਕਣਾ, ਟੀਕਾ ਤੈਨੂੰ ਲਾਉਣਾ ਹੀ ਪੈਣਾ।
ਜਗਦੀਪ, ਆ ਕੀ ਕਰਦਾ ਜੇ? ਤੂੰ ਮਰ ਗਿਆ ਜੇ। ਆ
ਚੱਲ ਚੰਗਾ ਹੋਇਆ ਕੰਮ ਮੁੱਕਾ।
ਹਾਂ ਹਾਏ।
ਕੋਈ ਗੱਲ ਨਹੀਂ।
ਜਗਦੀਪ, ਹੁਣ ਪਿੰਡ ਦੇ ਵਿੱਚ ਇਹੋ ਕਿਉ ਵੀ ਚਿੱਟਾ ਲਾ ਕੇ ਤੇ ਮਰ ਗਿਆ ਸੀ, ਕਿਸੇ ਨੂੰ ਸ਼ੱਕ ਨਾ ਹੋਊਗਾ ਸਾਡੇ ਤੇ।
ਹਾਂ ਹਾਂ ਕੋਈ ਗੱਲ ਨਹੀਂ, ਤੇ ਇਦਾਂ ਕਰੀਏ, ਛੇਤੀ ਇਹਨੂੰ ਚੁੱਕੀਏ ਤੇ ਸਾੜ ਕੇ ਲਾਂਬੇ ਮਾਰੀਏ।
ਚਲੋ ਚਲੋ, ਛੇਤੀ ਕਰੋ, ਫੜੋ ਫੜੋ।
ਹਾਂ ਠੀਕ ਹੈ।
ਜਦੋਂ ਇਹਨਾਂ ਮਾਰਿਆ ਦਿਲਪ੍ਰੀਤ ਨੂੰ, ਉਸ ਤੋਂ ਬਾਅਦ ਕੀ ਬਣਿਆ?
ਦਿਲਪ੍ਰੀਤ ਸ਼ਰੀਫ ਬੰਦਾ ਸੀ, ਉਹਦੇ ਰੱਬ ਨੇ ਇਨਸਾਫ ਵੀ ਕਰਨਾ ਸੀ।
ਹਾਂ
ਰੱਬ ਦਾ ਬੰਦਾ ਸੀ ਯਾਰ ਦਿਲਪ੍ਰੀਤ, ਰੱਬ ਨੇ ਵੀ ਤਾਂ ਫਿਰ ਬਦਲਾ ਲੈਣਾ ਸੀ।
ਹਾਂ
ਮਾੜੇ ਕੰਮ ਦਾ ਮਾੜਾ ਨਤੀਜਾ ਫਿਰ ਨਿਕਲਦਾ ਹੀ ਆ।
ਹਾਂ ਹਾਂ
ਜਗਦੀਪ ਦੀ ਨਾਲ ਦੀ ਨੂੰ ਕੈਂਸਰ ਹੋ ਗਈ ਤੇ ਡਾਕਟਰਾਂ ਵੀ ਜਵਾਬ ਦੇ ਦਿੱਤਾ।
ਹਾਂ ਹਾਂ।
ਜਗਦੀਪ, ਵੇਖ ਲਓ, ਦਿਲਪ੍ਰੀਤ ਨੂੰ ਪੰਜ ਛੇ ਮਹੀਨੇ ਹੋ ਗਿਆ ਮਰੇ ਨੂੰ, ਪਰ ਕਿਸੇ ਨੂੰ ਸਾਡੇ ਤੇ ਸ਼ੱਕ ਹੀ ਨਹੀਂ ਹੋਇਆ।
ਆਹੋ, ਰੱਬ ਸਾਡੇ ਵੱਲ ਆ, ਤਾਂ ਹੀ ਤੇ ਕਿਸੇ ਨੂੰ ਪਤਾ ਨਹੀਂ ਲੱਗਾ ਕੀ ਕਹਾਣੀ ਬਣੀ ਆ।
ਆਹੋ,
ਸਾਰਿਆਂ ਨੂੰ ਲੱਗਾ ਵੀ ਚਿੱਟਾ ਲਾਉਂਦਾ ਸੀ, ਟੀਕਾ ਲਾ ਕੇ ਮਰ ਗਿਆ।
ਵੀ ਨਸ਼ੇ ਕਰਦਾ ਸੀ ਤੇ ਮਰ ਗਿਆ ਵਾ।
ਹੋਰ ਆਪਣਾ ਸੈੱਟ ਆ, ਉਹਦੇ ਹਿੱਸੇ ਵਾਲੀ ਜ਼ਮੀਨ ਵੀ ਅਸੀਂ ਸਾਂਭ ਲਈ ਆ, ਨਜ਼ਾਰੇ ਲਾਂਗੇ, ਕੋਈ ਗੱਲ ਹੀ ਨਹੀਂ।
ਆਹੋ।
ਰੱਬ ਕੀ ਹੋਇਆ? ਰੁਕ ਜਾ, ਪਾਣੀ ਲਿਆਉਣਾ ਤੇਰੇ ਲਈ। ਪਾਣੀ ਪੀ। ਰੱਬ ਲਹੂ, ਇਹ ਕੀ ਹੋ ਗਿਆ? ਰੱਬ ਪਾਣੀ ਪੀ ਤੇ ਛੇਤੀ ਚੱਲ ਡਾਕਟਰ ਕੋਲ ਚੱਲੀਏ ਯਾਰ, ਚੈੱਕ ਕਰਾ ਕੇ ਆਈਏ।
ਜਗਦੀਪ, ਮੈਨੂੰ ਕੁਝ ਹੋਊਗਾ ਤੇ ਨਹੀਂ?
ਨਹੀਂ ਪ੍ਰਭ, ਕੁਛ ਨਹੀਂ ਹੁੰਦਾ, ਟੈਨਸ਼ਨ ਨਾ ਲੈ ਤੂੰ। ਆਪਾਂ ਰਿਪੋਰਟਾਂ ਤੇ ਕਰਵਾਈਆਂ ਹੀ ਆ, ਟੈਸਟਾਂ ਦੀਆਂ ਆ ਜਾਣਗੀਆਂ ਰਿਪੋਰਟਾਂ ਤੇ ਫਿਰ ਪਤਾ ਲੱਗ ਹੀ ਜਾਊਗਾ ਕੀ ਗੱਲ ਆ। ਬਾਕੀ ਦਵਾਈ ਤੇ ਡਾਕਟਰ ਨੇ ਦਿੱਤੀ ਆ, ਹੋ ਜਾਣਾ ਠੀਕ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ।
ਜਗਦੀਪ, ਜਿਹੜਾ ਅਸੀਂ ਦਿਲਪ੍ਰੀਤ ਨਾਲ ਕੰਮ ਕੀਤਾ ਵਾ, ਮੈਨੂੰ ਲੱਗਦਾ ਮੈਨੂੰ ਉਹਦੀ ਸਜ਼ਾ ਮਿਲਣ ਡਈ ਆ।
ਉਹ ਕੁਛ ਨਹੀਂ ਹੁੰਦਾ ਤੈਨੂੰ।
ਜਗਦੀਪ, ਮੈਨੂੰ ਕੁਝ ਹੋਊਗਾ ਤੇ ਨਹੀਂ?
ਉਹ ਨਹੀਂ ਹੁੰਦਾ ਕੁਛ, ਕੋਈ ਗੱਲ ਨਹੀਂ, ਦਵਾਈ ਦਿੱਤੀ ਆ ਡਾਕਟਰ ਨੇ, ਹੋ ਜਾਣਾ ਤੂੰ ਠੀਕ।
ਸੱਚੀ?
ਆਹ ਕੋਈ ਨਹੀਂ, ਤੂੰ ਆਰਾਮ ਕਰ, ਠੀਕ ਆ।
ਠੀਕ।
ਪ੍ਰਭ ਉੱਠ ਤਾਂ ਪ੍ਰਭ, ਮੈਂ ਦਵਾਈ ਲਿਆਵਾਂ ਤੇਰੇ ਵਾਸਤੇ। ਪ੍ਰਭ ਆ ਬੋਲਦੀ ਨੀ। ਪ੍ਰਭ ਕੀ ਹੋ ਗਿਆ ਤੈਨੂੰ, ਬੋਲਦੀ ਨੀ? ਰੱਬਾ ਕੀ ਹੋ ਗਿਆ ਮੇਰੇ ਨਾਲ?
ਅੱਛਾ, ਤੇ ਫਿਰ ਜਗਦੀਪ ਦਾ ਕੀ ਬਣਿਆ, ਉਹ ਕਿੱਥੇ ਗਿਆ?
ਜਦੋਂ ਜਗਦੀਪ ਦੀ ਘਰ ਵਾਲੀ ਮਰ ਗਈ ਨਾ, ਜਗਦੀਪ ਆਪਣੀ ਨਾਲ ਦੀ ਤੋਂ ਮਰਨ ਤੋਂ ਬਾਅਦ ਬੜਾ ਦੁਖੀ ਹੋਇਆ ਤੇ ਫਿਰ ਉਹ ਪਾਗਲ ਹੋ ਗਿਆ।
ਹੂੰ। ਹੂੰ।
ਹੁਣ ਉਹਦਾ ਪਤਾ ਨਹੀਂ ਲੱਗਾ ਯਾਰ ਜਿਉਂਦਾ ਕਿ ਮਰ ਗਿਆ ਵਾ, ਉਹ ਤਾਂ ਰੱਬ ਹੀ ਜਾਣਦਾ ਵਾ।
ਹੂੰ। ਅੱਛਾ।
ਦਿਲਪ੍ਰੀਤ ਬੜਾ ਭਗਤ ਬੰਦਾ ਸੀ, ਆਪਣੇ ਭਰਾ ਤੇ ਭਾਬੀ ਨੂੰ ਬੜਾ ਪਿਆਰ ਕਰਦਾ ਸੀ, ਭਰਾ ਤੇ ਭਰਜਾਈ ਨੂੰ ਮਾਂ ਪਿਓ ਵਾਂਗੂ ਸਮਝਦਾ ਸੀ।
ਹੂੰ।
ਆਹ ਜ਼ਮੀਨ ਪਈ ਹੈ ਉਹਨਾਂ ਦੀ, ਖਾਲੀ ਪਈ ਆ, ਹੁਣ ਕੋਈ ਵਾਰਸ ਨਹੀਂ ਇਹਦਾ।
ਹੂੰ।
ਵੇਖ ਲਾ, ਲਾਲਚ ਨੇ ਸਾਰਾ ਘਰ ਖਤਮ ਕਰਤਾ ਈ।
ਸਹੀ ਗੱਲ ਹੈ ਯਾਰ, ਜ਼ਮੀਨਾਂ ਤਾਂ ਇੱਥੇ ਰਹਿ ਜਾਂਦੀਆਂ ਨੇ, ਪਰ ਜਿਹੜਾ ਲਾਲਚ ਵਾ ਨਾ, ਘਰ ਬਰਬਾਦ ਕਰ ਦਿੰਦਾ।
ਚੱਲ ਯਾਰ ਘਰ ਚੱਲੀਏ, ਕਿੱਥੇ ਜਗਦੀਪ ਦੀ ਕਹਾਣੀ ਸੁਣ ਕੇ ਬਹਿ ਗਿਆ, ਫੇਰ ਮਿਲਾਂਗੇ।
ਚੱਲ ਯਾਰ। ਚੱਲ।